ਆਪਣੇ ਲਈ ਤੇ ਸਾਰੇ ਹੀ ਕਰ ਲੈਂਦੇ ਆ ਪਰ ਕਿਸੇ ਲਈ ਕਰਨਾ ਇਹ ਬੜਾ ਔਖਾ ਹੁੰਦਾ ਆ ਬਾਬਾ ਰਾਮ ਸਿੰਘ ਹੋਣਾ ਦੀ ਉਮਰ 60 ਤੋਂ ਥੋੜਾ ਜਿਹਾ ਉੱਪਰ ਸੀ ਹਜੇ ਮੇਰੇ ਖਿਆਲ 65 ਸਾਲ ਦੇ ਸੀ ਤੇ ਕਿੰਨਾ ਮਨ ਪਿਆਰ ਦਾ ਤੇ ਵਿਰਾਗ ਦਾ ਭਰਿਆ ਹੁੰਦਾ ਹੈ ਜਦੋਂ ਵੀਰੋ ਕਿਸੇ ਨੂੰ ਦੁਖੀ ਵੇਖ ਕੇ ਅੰਦਰ ਰੋਣ ਲੱਗ ਜਾਏ ਕਿਸੇ ਰੋਂਦੇ ਨੂੰ ਵੇਖ ਕੇ ਇੰਨਾ ਦੁਖੀ ਹੋ ਜਾਏ ਮਨ ਵੀ ਇੱਕ ਵਾਰੀ ਤੜਫ ਜਾਏ ਬੰਦਾ ਤੇ ਯਾਦ ਰੱਖਣਾ ਜਿਹੜਾ ਮਜ਼ਬੂਤ ਹੁੰਦਾ ਹੈ ਉਹ ਟੱਕਰ ਮਾਰਦਾ ਵਿੱਚ ਪਰ ਜਿਹੜਾ ਸੌਫਟ ਹੁੰਦਾ ਹੈ ਕੋਮਲ ਹਿਰਦੇ ਦਾ ਹੁੰਦਾ ਹੈ ਕੋਮਲ ਉਹ ਕਈ ਵਾਰੀ ਆਪਣੇ ਆਪ ਨੂੰ ਸਜ਼ਾ ਦੇ ਲੈਂਦਾ ਕੋਮਲ ਹਿਰਦਾ ਮਾਸੂਮ ਮਾਸੂਮ ਮਨ ਹੁੰਦਾ ਪਈਆਂ ਦਾ ਮਾਸੂਮ ਜਿਵੇਂ ਬੱਚੇ ਦਾ ਮਾਈਂਡ ਹੁੰਦਾ ਨਾ ਬੱਚਾ ਹੁੰਦਾ ਜਿਵੇਂ ਤੇ ਸਾਧੂਆਂ ਦਾ ਜਿਹੜਾ ਸੁਭਾਅ ਹੁੰਦਾ ਹੈ ਭੋਲਾ ਮਾਸੂਮ ਬੱਚਿਆਂ ਵਰਗਾ ਬਿਲਕੁਲ ਹੀ ਮਾਸੂਮ ਜਿਵੇਂ ਬੱਚਾ ਹੁੰਦਾ ਇਸ ਤਰ੍ਹਾਂ ਕੋਮਲ ਮਨ ਹੁੰਦਾ ਕੋਮਲ ਜਿਹੜਾ ਕਿਸੇ ਦਾ ਦਰਦ ਕਿਸੇ ਦੀ ਤਕਲੀਫ ਨਹੀਂ ਚੱਲ ਸਕਦਾ ਦਰਦ ਕਿਸਾਨਾਂ ਦਾ ਸੀ ਨਾ ਕੋਈ ਜ਼ਮੀਨ ਹੈ ਆਪਣੀ ਨਾ ਕੋਈ ਬੋਲ ਲੱਗਣੇ ਨੇ ਨਾ ਕੋਈ ਐਮਐਸਪੀ ਦਾ ਰੌਲਾ ਕੋਈ ਚੱਕਰ ਹੀ ਆਪਣੀ ਜ਼ਿੰਦਗੀ ਸੋਹਣੀ ਜਿਹਾਉਂਦੇ ਐ ਸੋਹਣੇ ਕੱਪੜੇ ਲੀੜੇ ਪਾਉਂਦੇ ਐ ਸੋਹਣੀ ਜ਼ਿੰਦਗੀ ਜੀ ਰਹੇ ਐ ਸੋਹਣਾ ਸਥਾਨ ਬਣਿਆ ਮਸਲਾ ਕਿਸਾਨਾਂ ਦਾ ਦਿੱਲੀ ਚੱਲ ਰਿਹਾ ਜਾ ਕੇ ਉਹ ਦਰਦ ਹੀ ਨਹੀਂ ਵੇਖਿਆ ਗਿਆ ਬਰਦਾਸ਼ਤ ਨਹੀਂ ਹੋਇਆ ਵੀ ਆ ਸਾਡੇ ਭੈਣ ਉਹ ਇੱਕ ਮੌਕਾ ਸੀ ਜੀ ਜਿਹੜਾ ਇੱਕ ਜਦੋਂ ਕਿਸਾਨ ਨਵੇਂ-ਨਵੇਂ ਬੈਠੇ ਸੀ ਸ਼ੁਰੂ-ਸ਼ੁਰੂ ਵਿੱਚ ਉਦੋਂ ਤੇ ਐਂਦਾ ਲੱਗਦਾ ਸੀ ਵੀ ਹਰ ਪੰਜਾਬੀ ਸੌਂਦਾ ਨਹੀਂ ਸੀ ਹੁੰਦਾ ਕਈ ਤੇ ਅਮਰੀਕਾ ਵਾਲੇ ਜਿਹੜੇ ਸੀ ਉਹ ਤੇ ਸੌਂਦੇ ਨਹੀਂ ਸੀ ਹੁੰਦੇ ਇੰਨੀ ਟੈਨਸ਼ਨ ਪੈ ਗਈ ਸੀ ਯਾਰ ਸਾਡੇ ਮਾਪੇ ਸਾਡੇ ਬੁੱਢੇ-ਬੁੱਢੀਆਂ ਬਜ਼ੁਰਗ ਮਾਤਾ-ਮਾਵਾਂ ਸਾਡੇ ਉੱਥੇ ਬੈਠੇ ਛੜਕਾਂ ਤੇ ਘਰੇ ਸਾਡਾ ਕੁਝ ਬਣਨਾ ਹੈ ਕਿ ਨਹੀਂ ਪੰਜਾਬ ਬਚਣਾ ਹੈ ਕਿ ਨਹੀਂ ਬਚਣਾ ਇਦਾਂ ਦੇ ਹਾਲਾਤ ਬਣ ਗਏ ਉਹ ਇੱਕ ਮਾਹੌਲ ਇਦਾਂ ਦਾ ਬਣਿਆ ਹੋਇਆ ਸੀ ਤੇ ਉਹ ਇੱਕ ਕੋਮਲ ਮਨ ਜਿਹੜਾ ਨਾ ਉਹ ਨਹੀਂ ਵੇਖ ਕੇ ਚੱਲ ਸਕਦਾ ਕੋਮਲ ਮਨ ਮੈਂ ਵੇਖਿਆ ਜੀ ਜਿਹੜੇ ਗੁਰਮਖੋ ਤੁਹਾਡੇ ਚ ਭਜਨ ਕਰਨ ਵਾਲੇ ਬੰਦੇ ਐ ਮਾੜਾ ਮੋਟਾ ਵਾਹਿਗੁਰੂ ਵਾਹਿਗੁਰੂ ਸਵੇਰੇ ਉੱਠ ਕੇ ਕਰਦੇ ਐ ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਬੰਦੇ ਐ ਮੈਂ ਬਹਿਣ ਵਾਲਿਆਂ ਦੀ ਗੱਲ ਕਰਦਾ ਜਿਹੜੇ ਸਾਧਕ ਨੇ ਉਹਨਾਂ ਦੀ ਗੱਲ ਕਰਦਾ ਸਾਧਨਾ ਵਾਲੇ ਜਿਹੜਾ ਬੰਦਾ ਵੀ 1 ਘੰਟਾ ਰੋਜ਼ ਅੱਖਾਂ ਬੰਦ ਕਰਕੇ ਰਾਮ ਰਾਮ ਕਹਿੰਦਾ ਹੋਵੇ ਕੋਈ ਹਿੰਦੂ ਹੋਵੇ ਕੋਈ ਰਾਧਾ ਰਾਧਾ ਕਰਦਾ ਹੋਵੇ ਘੰਟਾ ਕੋਈ ਕ੍ਰਿਸ਼ਨ ਕਰਦਾ ਹੋਵੇ ਕੋਈ ਅੱਲਾ ਅੱਲਾ ਕਰਦਾ ਹੋਵੇ ਕੋਈ ਵਾਹਿਗੁਰੂ ਵਾਹਿਗੁਰੂ ਕਰਦਾ ਹੋਵੇ ਕੋਈ ਕੀਰਤਨ ਭਗਤੀ ਰੋਜ਼ ਕਰਦਾ ਹੋਵੇ ਘੰਟਾ ਕੀਰਤਨ ਹੀ ਕਰੇ ਉਹਨਾਂ ਦੇ ਮਨ ਬੜੇ ਕੋਮਲ ਹੋ ਜਾਂਦੇ ਕੋਮਲ ਹੋ ਜਾਂਦੇ ਤੇ ਜੇ ਇੱਥੇ ਨਾ ਜਿਹੜਾ ਬੰਦਾ ਸੰਗਤ ਵਿੱਚ ਬਹਿੰਦਾ ਹੈ ਮਾੜੀ ਜੀ ਕੋਈ ਪਾਸ਼ਾ ਦੇ ਪਿਆਰ ਦੀ ਗੱਲ ਹੋਈ ਨਹੀਂ ਉਹਨਾਂ ਦੀ ਅੱਖਾਂ ਪਰ ਜਾਂਦੀਆਂ ਮਾੜਾ ਜਾਂ ਕਿਸੇ ਦਾ ਦਰਦ ਸੁਣਿਆ ਨਹੀਂ ਰੋਣ ਲੱਗ ਪੈਂਦਾ ਮਨ ਇੰਨਾ ਸੌਫਟ ਹੋ ਜਾਂਦਾ ਇੰਨਾ ਗੋਮਲ ਮਨ ਹੋ ਜਾਂਦਾ ਭਰਪਰ ਆਉਂਦਾ ਢੁੱਲ ਢੁੱਲ ਪੈਂਦਾ ਅੰਦਰ ਪਿਆਰ ਦਾ ਉਛਾਲੇ ਆਉਣ ਲੱਗ ਪੈਂਦਾ ਆਨੰਦ ਦਾ ਸਾਗਰ ਜਿਵੇਂ ਨਾ ਬੰਦੇ ਦੇ ਸਮੁੰਦਰ ਨਹੀਂ ਠਾਠਾ ਮਾਰਦਾ ਹੁੰਦਾ ਛੱਲਾ ਮਾਰਦਾ ਜਿਹੜੇ ਗੁਰਬਖ ਜਿਹੜੇ ਹਨ ਜਿਹੜੇ ਸੱਚਮੁੱਚ ਅਭਿਆਸੀ ਹੋਣ ਗਏ ਉਹਨਾਂ ਦੇ ਅੰਦਰ ਪਿਆਰ ਇਦਾਂ ਛੱਲਾ ਮਾਰਨ ਲੱਗ ਪਈ ਇੱਕਦਮ ਭਰ ਜਾਂਦੇ ਅਸੀਂ ਕੈਂਪ ਕਰਦੇ ਹੁੰਨੇ ਆ 11 ਦਿਨ ਦਾ ਐਤ ਕੀ ਨਵੰਬਰ ਚ ਕਰਾਂਗੇ ਮੈਂ ਦਵਾਨਾ ਚ ਬੜਾ ਬਿਜੀ ਆ ਮੇਰੇ ਕੋ ਸਮਾਂ ਨਹੀਂ ਹੁੰਦਾ ਪਰ ਮੈਂ 11 ਦਿਨ ਫਿਰ ਵੀ ਕੱਢੇ ਆ ਕੁਝ ਬੰਦੇ ਚਲੋ ਉਹਦੇ ਚ ਬੈਠਦੇ ਨੇ ਸਾਰੇ 11-11 ਘੰਟੇ ਰੋਜ਼ ਚੌਂਕੜਾ ਮਾਰ ਕੇ ਬਹਿਣਾ ਪੈਂਦਾ 11 ਘੰਟੇ 11 ਘੰਟੇ 11 ਘੰਟੇ 11 ਘੰਟੇ 11 ਘੰਟੇ 11 ਘੰਟੇ ਜਦੋਂ 9-10 ਦਿਨ ਬਣ ਜਾਂਦੇ ਨੇ ਨਾ 11 ਦਿਨ 8ਵੇਂ 9ਵੇਂ ਦਿਨ ਜਾ ਕੇ ਐਨਾ ਮਨ ਭਰਨ ਲੱਗ ਜਾਂਦਾ ਹੈ ਕਿ ਬੰਦੇ ਤੇ ਬੰਦੇ ਪੰਛੀ ਤੇ ਪੰਛੀ ਦਰਖਤਾਂ ਨੂੰ ਵੇਖ ਕੇ ਵੀ ਮਨ ਵਿਰਾਗ ਚ ਆਉਂਦਾ ਵੀ ਇਹਦੀ ਤਾਂ ਨਹੀਂ ਵੀ ਨਾ ਟੁੱਟੇ ਐਨਾ ਪਰਜਾ ਸਾਰੇ ਚਾਹੇ ਬੀਬੀਆਂ ਹੋਣ ਚਾਹੇ ਵੀਰ ਬਹਿਣ ਐ ਮਨ ਪਰ ਪਰ ਆਉਂਦਾ ਆਨੰਦ ਅੰਦਰੋਂ ਠਾਠਾ ਮਾਰਨ ਲੱਗ ਜਾਂਦਾ ਐਸੀ ਬਾਡੀ ਵਿੱਚ ਵਾਈਬ੍ਰੇਸ਼ਨ ਪੈਦਾ ਹੁੰਦੀ ਐਸੀ ਸੈਂਸੇਸ਼ਨ ਪੈਦਾ ਹੁੰਦੀ ਐਸਾ ਇੱਕ ਰਸ ਪੜਨ ਲੱਗ ਜਾਂਦਾ ਆਪਣੇ ਆਪ ਵਿੱਚ ਐਸੀ ਮਸਤੀ ਝੜਦੀ ਸੋ ਇੱਕ ਕੋਮਲ ਹਿਰਦੇ ਹੁੰਦੇ ਆ ਜੀ ਕੋਮਲ ਹਿਰਦੇ ਤੇ ਇਹ ਕੋਮਲਤਾ ਕੋਮਲ ਭੋਜਨ ਕਰਕੇ ਇਸੇ ਕਰਕੇ ਭਾਰਤ ਹਮੇਸ਼ਾ ਸਤਵਿਕ ਭੋਜਨ ਨੂੰ ਤਰਜੀਹ ਦਿੰਦਾ ਰਿਹਾ ਜੇ ਦਿਮਾਗ ਚਲਾਉਣਾ ਹੋਵੇ ਫਿਰ ਸਤਵਿਕ ਖਾਓ ਤੇ ਜੇ ਸਰੀਰ ਬਹੁਤਾ ਚਲਾਉਣਾ ਹੋਵੇ ਛਾਲਾ ਮਾਰਨੀਆਂ ਤੁਸੀਂ ਕਿਤੇ ਲੜਨਾ ਹੀ ਲੜਨਾ ਤੇ ਫਿਰ ਜਿਹੜਾ ਮਰਜ਼ੀ ਖਾਓ ਪਰ ਜੇ ਦਿਮਾਗ ਤੇਜ ਕਰਨਾ ਹੈ ਦੁੰਨ ਨਹੀਂ ਰਹਿਣਾ ਤੇ ਸਤਵਿਕ ਭੋਜਨ ਖਾਓ ਤਜਰਬਾ ਹੀ ਕਰਕੇ ਵੇਖ ਲਓ ਤੁਸੀਂ ਅੱਜ ਸਵੇਰੇ ਆਲੂ ਵਾਲੇ ਪੰਜ ਪਰੌਂਠੇ ਖਾ ਕੇ ਘਰੋਂ ਤੁਰੀ ਕੱਲ ਨੂੰ ਵੇਖ ਲਈ ਪਰਸੋਂ ਨਾਲ ਮੱਖਣ ਦਾ ਪੇੜਾ ਦਹੀਂ ਦਾ ਕੌਲਾ ਲੱਸੀ ਦਾ ਛੰਨਾ ਤੇ ਪੰਜ ਪਰੌਂਠੇ ਆਲੂ ਵਾਲੇ ਵੱਡੇ ਵੱਡੇ ਖਾ ਕੇ ਫਿਰ ਵੇਖ ਲਈ ਦਿਨੇ ਜਾਂ ਤੇ ਉਦੋਂ ਵੇਖ ਲਈ ਤੇ ਜਾਂ ਫਿਰ ਕੱਲ ਨੂੰ ਦਾਲ ਆਖੀ ਮੂੰਗੀ ਦੀ ਬਣਾ ਨਾਲ ਦੋ ਫੁਲਕੇ ਤਿੰਨ ਖਾਲੇ ਹੀ ਫੁਲਕੇ ਹਲਕੇ ਹਲਕੇ ਦੇ ਨਾਲ ਕੋਈ ਕੱਦੂ-ਕੁੱਦੂ ਖਾ ਕੇ ਕਰੋ ਤੁਰੀ ਫੇਰ ਵੇ ਚੇਤਾ ਰੱਖੀ ਉਹ ਜਿਹੜਾ ਸੁਸਤੀ ਜਿਹੜੀ ਆ ਡੁੰਨ ਜਾ ਹੋ ਗਿਆ ਸਿਰ ਭਾਰਾ ਜਾ ਡੁੰਨ ਜਾ ਐਵੇਂ ਨੀਂਦ ਜੀ ਆਈ ਜਾਂਦੀ ਵਾਸੀਆਂ ਜੀ ਆਈ ਜਾਂਦੀਆਂ ਦੋ ਹਲਕੇ ਹਲਕੇ ਫੁਲਕੇ ਛਕੇ ਕੋਈ ਨੀਂਦ ਨਹੀਂ ਆਉਂਦੀ ਮੀਟਿੰਗ ਕਰਨੀ ਹੋਈ ਜਿੱਦਣ ਕਿਸੇ ਨਾ ਮੀਟਿੰਗ ਕਰਨੀ ਹੋਈ ਤੇ ਪ੍ਰਸ਼ਾਦਾ ਹਲਕਾ ਛੱਕ ਕੇ ਜਾ ਤੇਰੀ ਮੀਟਿੰਗ ਕਾਮਯਾਬ ਰਹੇਗੀ ਸਤਵਿਕ ਭੋਜਨ ਖਾ ਕੇ ਜਾ ਸੈਂਸਿਟੀਵਿਟੀ ਜਿਹੜੀ ਮਾਈਂਡ ਦੀ ਸੈਂਸਿਟੀਵਿਟੀ ਹੈ ਬਣੀ ਰਵੇ ਸ਼ਾਰਪਨੈਸ ਜਿਹੜੀ ਤੇਰੇ ਮਾਈਂਡ ਦੀ ਬਣੀ ਰਵੇ ਸ਼ਾਰਪਨੈਸ ਬਣਾਉਣ ਲਈ ਤਾਮਸਿਕ ਭੋਜਨ ਨਹੀਂ ਖਾਈਦਾ ਤਿੱਖਾ ਨਹੀਂ ਖਾਈਦਾ ਆ ਸਾਡੇ ਵਾਲੇ ਹੱਸਦੇ ਨੇ ਰਾਏਕੋਟ ਦਵਾਨ ਸੀ ਉੱਥੇ ਉਹਨਾਂ ਨੇ ਆਖਿਆ ਭਾਈ ਸਾਹਿਬ ਦਾ ਜਥਾ ਆਉਣਾ ਪਨੀਰ ਐ ਸਖਾ ਖਵਾਇਆ ਇਹਨਾਂ ਨੂੰ ਦਵਾਨ 'ਚ ਚੱਲਣ ਹੀ ਨਾ ਡੋਨੀ ਹੋ ਗਈ ਸਾ ਸੁਸਤੀ ਹੋਈ ਜਾਂਦੀ ਮੈਂ ਤਾਂ ਨੂੰ ਜਾਵਾਂ ਇਹ ਥਾਂ ਨੂੰ ਜਾਣ ਮੈਂ ਖੋਫੋ ਓੱਖਾਂ ਲਾਲ ਮੈਂ ਇਦਾਂ ਵੇਖਿਆ ਆ ਐਦਾਂ ਖਾਡਣ ਮੇਰੇ ਅਲ ਵੀ ਇੱਕ ਵੀ ਲਾਲ ਅੱਖਾਂ ਇਧਰ ਨੂੰ ਵੇਖਾਂ ਇਧਰ ਵੀ ਲਾਲ ਇਧਰ ਵੇਖਾਂ ਸੁਸਤੀ ਵੀ ਵੀ ਸਿਰ ਭਾਰੇ ਹੋਏ ਮੈਂ ਕਿਹਾ ਹੋਇਆ ਕੀ ਪਹਿਲਾਂ ਪਨੀਰ ਦੇ ਕੌਲੇ ਪਰ ਪਰ ਖਾ ਗਏ ਹਲਵਾਈਆਂ ਨੇ ਐਦਾਂ ਦਾ ਬਣਾਇਆ ਅਗਲਾ ਰੀਝਾਂ ਨਾਲ ਬਣਾਉਂਦਾ ਮਸਾਲੇ ਪਾਉ ਆ ਪਾਉ ਆ ਪਾਉ ਦੇ ਨਾਲ ਮਿੱਠਾ ਵੀ ਉਹ ਰਸ ਮਲਾਈਆਂ ਲਿਆਏ ਚਾਰ ਚਾਰ ਖਾਵੇ ਤੇ ਇਡੇ ਕਮਲੇ ਛਾਉਂਦੇ 7 ਵਜੇ ਤੇ 7 ਵਜੇ ਨਾਰੀਅਲ ਪਾਣੀ 2-2 ਬੋਤਲਾਂ ਉਹ ਪੀ ਵੀ ਗਏ ਫੇਰ ਆਖਣ ਸਿਰ ਬੌਲੇ ਹੋ ਗਏ ਤੇ ਬੌਲੇ ਹੀ ਹੋਣੇ ਨੇ ਫੇਰ ਮੈਂ ਲਿਸਟ ਬਣਾਈ ਉਹਦਣ ਦੀ ਮੈਂ ਕਿਹਾ ਪਹਿਲਾਂ ਲਿਸਟ ਭੇਜੋ ਫੇਰ ਇਹਨਾਂ ਨੂੰ ਭੇਜਾਂਗੇ ਵੀ ਦਾਲ ਹੋਣਵੇ ਕੱਦੂ ਹੋਵੇ ਜਿਹੜੀ ਜਿਹੜੀ ਸਬਜ਼ੀ ਤਾਜੀ ਹੁੰਦੀ ਉਹ ਖਵਾਣੀ ਗਾਜਰਾਂ ਆ ਜਾਣੀਆਂ ਗਾਜਰਾਂ ਖਵਾਓ ਟੀਂਡੇ ਖਵਾਓ ਕੱਦੂ ਖਵਾਓ ਇਹਨਾਂ ਨੂੰ ਮੁੜ ਕੇ ਨਹੀਂ ਪਨੀਰ ਖਵਾਣਾ ਜਦਣ ਛੁੱਟੀ ਹੋਵੇ ਮੈਂ ਕਹਾਂ ਖਾਣਾ ਨਹੀਂ ਤੇ ਖਾਣਾ ਨਹੀਂ ਰਾਤ ਨੂੰ ਬੰਦਾ ਸਿਰ ਤੇ ਖਲਾਰਨੇ ਆ ਇੱਕ ਰੋਟੀ ਤੋਂ ਪੇਣਾ ਦੂਜੀ ਨਾ ਲਈ ਇੱਕ ਹੀ ਖਾਣੀ ਚੁੱਪ ਕਰਕੇ ਦੁੱਧ ਦਾ ਗਲਾਸ ਪੀ ਤੇ ਸੌ ਜਾ ਸਵੇਰੇ ਬੰਦਾ ਬਣ ਕੇ ਪ੍ਰੋਗਰਾਮ ਕਰਨਾ ਹੈ ਸੁਸਤ ਨਹੀਂ ਕਰ ਸਕਦੇ ਆਲਸੀ ਨਹੀਂ ਕਰ ਸਕਦੇ ਖਾ ਕੇ ਪੰਜ ਪਰੌਂਠੇ ਫਿਰ ਕਹੇਗਾ ਦਮਾਨ ਲੱਗ ਜਾਏ ਲੱਗ ਜਾਏਗਾ ਫਿਰ ਤੇ ਸੁਸਤੀ ਪਈ ਜਾਣੀ ਹੈ ਸਿਰ ਭਾਰੇ ਹੋਏ ਜਾਣ ਤੇ ਸੁਣੋ ਗੁਰਮਖੋ ਗੱਲ ਮੈਂ ਕੀ ਕਰਦੇ ਆ ਉਹਨੂੰ ਪਕੜਿਓ ਨੁਕਤਾ ਸੈਂਸਿਟੀਵਿਟੀ ਜਿਹੜੀ ਹੈ ਨਾ ਤੁਹਾਡੀ ਸ਼ਾਰਪਨੈਸ ਤੁਹਾਡਾ ਬ੍ਰੇਨ ਦਾ ਤਿੱਖਾ ਹੋਣਾ ਕੋਮਲਤਾ ਕਿੱਥੋਂ ਆਉਂਦੀ ਹੈ ਮੈਂ ਉਹਦੀ ਗੱਲ ਕਰਦਾ ਬਾਬਾ ਜੰਗ ਸਿੰਘ ਵਰਗਾ ਮਹਾਪੁਰਖ ਐਦਾਂ ਚੋਲਾ ਪਾਰ ਕੇ ਖੜਦਾ ਵੀ ਮਾਰੋ ਏ ਗੋਲੀ ਮੇਰੇ ਆ ਆ ਵਿਚਾਰੇ ਗਰੀਬਾਂ ਨੂੰ ਕਿਉਂ ਮਾਰਨ ਲੱਗੇ ਆ ਐਵੇਂ ਥੋੜਾ ਦੁਨੀਆ ਪੂਜਣ ਲੱਗੀ ਐ ਹਰ ਸਾਲ ਕਿੰਨੇ 82 ਦੀ ਗੱਲ ਐ ਵੇ ਲੋ ਮੇਰੇ ਜਨਮ ਤੋਂ ਪਹਿਲਾਂ ਦੀ ਗੱਲ ਐ ਜਦੋਂ ਦੇ ਇਹ ਗਏ ਮੈਂ ਤੇ ਕੋਖ ਚ ਹੋਵਾਂਗਾ ਜਦੋਂ ਬਾਬਾ ਜੀ ਦੀ ਅਸ਼ੀਰਦੀ ਹੋਈ ਤੇ ਅੱਜ ਗੁਣ ਗਾ ਰਿਹਾ ਮੈਂ ਹਰ ਸਾਲ ਬੜੇ ਮਾਨ ਨਾਲ ਆਉਣਾ ਤੇ ਮੈਂ ਸੱਚ ਕਹਿ ਰਿਹਾ ਕਿਤੇ ਨਾ ਕਿਤੇ ਮੈਨੂੰ ਐਵੇਂ ਹੀ ਲੱਗਦਾ ਹੁੰਦਾ ਹੈ ਕਿ ਹਾਜ਼ਰੀ ਤੇ ਹਾਜ਼ਰੀ ਬਾਬਾ ਜੀ ਨਾਲ ਪਿਆਰ ਤੇ ਪਿਆਰ ਐ ਕਿ ਤੇ ਨਕੇ ਤੇ ਬਾਬਾ ਜੰਗ ਸਿੰਘ ਵੀ ਮੈਨੂੰ ਥਾਪੜਾ ਦੇ ਹੀ ਦੇਣਗੇ ਮੈਨੂੰ ਇਹ ਲੱਗਦਾ ਹੁੰਦਾ ਵੀ ਉਹਨਾਂ ਦਾ ਵੀ ਕੋਈ ਥਾਪੜਾ ਸਾਨੂੰ ਹੀ ਮਿਲ ਜਾਏਗਾ ਕੋਈ ਕਿਨਕਾ ਮਿਲੇਗਾ ਐਂਦਾ ਸੋਚ ਕੇ ਵੀ ਆਉਂਦਾ ਮੈਂ ਇਹ ਨਹੀਂ ਗੱਲ ਹੈ ਕੰਨੀ ਹਾਜ਼ਰੀ ਵੀ ਭਰਦਾ ਪਰ ਮੈਂ ਉਹਨਾਂ ਦੀ ਉਹਨਾਂ ਦੇ ਗੁਣ ਮੈਂ ਦਿਲੋਂ ਕਹਿੰਦਾ ਮੈਂ ਦਿਲੋਂ ਸਿਫਤ ਕਰਦਾ ਮੇਰੇ ਮਨ 'ਚ ਇਹ ਚੀਜ਼ ਆਉਂਦੀ ਹੈ ਪੀ ਸੱਚੇ ਪਾਤਸ਼ਾਹ ਸਾਡੇ ਤੇ ਇੱਕ ਕਿਰਪਾ ਕਰੀ ਸਾਡੇ ਅੰਦਰ ਵੀ ਕਿਤੇ ਤਰਸ ਆਵੇ ਕਿਸੇ ਤੇ ਦਇਆ ਸਾਡੇ ਤੇ ਚਾਰ ਫੋਟੋ ਬੰਦੇ ਕਰਾਈ ਜਾਣ ਕਰਾਈ ਜਾਣ ਉਹਦੇ ਨਾਲ ਮਨ ਕਾਲਾ ਪੈ ਜਾਂਦਾ ਮਰ ਪਰਾ ਹੋ ਹੁਣ ਫੋਟੋ ਹੀ ਕਰਾਈ ਜਾਂਦਾ ਫੋਟੋ ਹੀ ਕਰਾਈ ਜਾਂਦਾ ਅਸੀਂ ਤਾਂ ਇਦਾਂ ਕਾਲੇ ਪੈ ਜਾਂਦੇ ਐਸੇ ਇਦਾਂ ਦੇ ਮਾਈਂਡ ਸਾਡੇ ਕਠੋਰ ਬਣ ਜਾਂਦੇ ਤੇਸ ਤੇ ਅਸੀਂ ਕਹਿੰਨੇ ਆ ਕਿ ਕੋਈ ਬਾਬਾ ਜੰਗ ਸਿੰਘ ਜੀ ਸਾਡੀ ਸੁਣ ਲਓ ਕਿਨਕਾ ਸਾਡੀ ਢੋਲੀ ਚ ਵੀ ਕੋਮਲਤਾ ਦਾ ਪਾਵ ਦਇਆ ਦਾ ਕਲਗੀਧਰ ਪਾਤਸ਼ਾਹ ਸਾਡੇ ਅੰਦਰ ਵੀ ਕਿਤੇ ਉਹ ਉਹ ਕਣੀ ਸਾਡੇ ਅੰਦਰ ਆਵੇ ਜਿਹੜੀ ਨਾ ਕੋਮਲਤਾ ਸਿੱਖਾਂ ਦੇ ਵਿੱਚ ਹੁੰਦੀ ਹੈ ਪਿਆਰ ਹੁੰਦਾ ਹੈ ਤੇ ਵੀਰੋ ਭੈਣੋ ਕੋਮਲਤਾ ਤੁਹਾਡੇ ਅੰਦਰੋਂ ਉਦੋਂ ਆਉਣੀ ਹੈ ਜਦੋਂ ਮਨ ਐ ਪਤਲਾ ਹੋਵੇ ਪਤਲਾ ਭਾਰਾ ਨਹੀਂ ਹਰੂਏ ਹਰੂਏ تیر ਗਏ ਡੁੱਬੇ ਜਨ ਸਿਰ ਪਾ ਭਾਰਾ ਨਹੀਂ ਪਤਲਾ ਮੋਹ ਦਾ ਭਾਰ ਨਾ ਹੋਵੇ ਪਤਲਾ ਹੋਵੇ ਲੋਭ ਦਾ ਭਾਰ ਨਾ ਹੋਵੇ ਔਦਿਆਂ ਦਾ ਭਾਰ ਨਾ ਹੋਵੇ ਐਵੇਂ ਹੀ ਭੂਕ ਛਕੀ ਜਾਈਏ ਹੰਕਾਰ ਇਹ ਭਾਰ ਨਾ ਹੋਣ ਸਾਡੇ ਤੇ ਅਸੀਂ ਹੌਲੇ ਹੋਈਏ ਫੇਰ ਜਾ ਕੇ ਬੰਦਾ ਇਹ ਚੋਲਾ ਪਾੜ ਕੇ ਫੇਰ ਕੋਈ ਖੜ ਸਕਦਾ ਵੀ ਮਾਰ ਮੇਰੇ ਗੋਲੀ ਮੈਨੂੰ ਗਰੀਬਾਂ ਦਾ ਇੰਨਾ ਪਿਆਰ ਆਏ ਦਰਸ ਆਏ ਨੇ ਤੇ ਗਰੀਬਾਂ ਨੂੰ ਤੇ ਗਰੀਬ ਹੋਰ ਦੁਨੀਆ ਕਰ ਕਰ ਕੇ ਲੁੱਟ ਲੁੱਟ ਖਾਂਦੀ ਐ ਰੋਂਦੇ ਨੂੰ ਤੇ ਵੇਖਦੇ ਨੇ ਕੈਸ਼ ਕਰਾਵਾਂਗੇ ਅਗਲਾ ਆ ਕੇ ਰੋ ਕੇ ਬੇਨਤੀ ਕਰਦਾ ਬਾਬਾ ਜੀ ਮੈਂ ਬੜਾ ਦੁਖੀ ਹਾਂ ਤੇ ਰੋਂਦੇ ਦਾ ਤੇ ਦੁੱਖ ਕੈਸ਼ ਕਰਾਇਆ ਜਾਂਦਾ ਹੈ ਰੋਂਦੇ ਨੂੰ ਹੋਰ ਰਵਾਇਆ ਜਾਂਦਾ ਉਹਨੂੰ ਕਿਹਾ ਜਾਂਦਾ ਪਾਠ ਕਰਾ 11000 ਵਾਲਾ ਫਿਰ ਤੇਰਾ ਦੁੱਖ ਖਟੇਗਾ ਉਹਨੂੰ ਤੇ ਕੈਸ਼ ਕਰਾ ਲੈਂਦੇ ਨੇ ਰੋਂਦੇ ਨੂੰ ਤੇ ਹੋਰ ਰਵਾਉਂਦੇ ਨੇ ਦੁਨੀਆ ਦਾ ਸੁਭਾਅ ਹੈ ਕਿਹੜਾ ਕਿਸੇ ਗਰੀਬ ਦੀ ਬਾਹ ਫੜਦਾ ਹੈ ਪਰ ਇਹ ਜਿਹੜਾ ਇਦਾਂ ਦਾ ਮਨ ਭਰਿਆ ਰਵੇ ਜਿਹੜਾ ਕਿਸੇ ਤੇ ਤਰਸ ਕਰੇ ਕਿਸੇ ਤੇ ਦਇਆ ਕਰੇ ਇਦਾਂ ਖੜ ਜਾਏ ਬੁਰਮਖੋ ਬਹਿਣ ਦੀ ਆਦਤ ਪਾਉਣੀ ਪਹਿਲੇ ਨੰਬਰ ਤੇ ਬਹਿਣਾ ਅੱਖਾਂ ਬੰਦ ਕਰਨੀਆਂ ਚੌਂਕੜਾ ਲਾਣਾ ਸਰੀਰ ਨੂੰ ਐ ਸਿੱਧਾ ਰੱਖ ਕੇ ਬਹਿਣਾ ਜੇ ਚੌਂਕੜਾ ਨਾ ਵੱਜੇ ਫਿਰ ਕੁਰਸੀ ਤੇ ਬਹਿਣਾ ਪਰ ਬੈਕ ਸਿੱਧੀ ਰੱਖਣੀ ਸਿੱਧਾ ਹੋ ਕੇ ਬਹਿਣਾ ਰੀੜ ਦੀ ਹੱਡੀ ਦਾ ਵੱਲ ਸਿੱਧਾ ਰੱਖ ਕੇ ਵੱਲ ਪਾ ਕੇ ਨਹੀਂ ਐਦਾਂ ਸਿੱਧਾ ਹੋ ਕੇ ਬਹਿਣਾ ਕੁਰਸੀ ਤੇ ਬਹਿ ਜਾ ਭਾਵੇਂ ਸਟੂਲ ਤੇ ਬਹਿ ਜਾ ਸਟੂਲ ਤੇ ਢੋ ਨੀ ਲਾਣੀ ਤੇ ਜਾਂ ਫਿਰ ਥੱਲੇ ਚੌਂਕੜਾ ਮਾਰ ਕੇ ਬਹਿ ਥੱਲੇ ਸਹਣਾਣਾ ਰੱਖ ਲੈ ਲੱਤਾਂ ਪੈਰ ਥੱਲੇ ਕਰ ਲੈ ਰੋਜ਼ ਬਹਿ ਰਾਮ ਨਾਮ ਕਰਦਾ ਹਾਂ ਰਾਮ ਨਾਮ ਕਰ ਅੱਲਾ ਅੱਲਾ ਕਰਦਾ ਹਾਂ ਅੱਲਾ ਅੱਲਾ ਕਰ ਜੋ ਆਉਂਦਾ ਵਾਹਿਗੁਰੂ ਵਾਹਿਗੁਰੂ ਕਰਦਾ ਵਾਹਿਗੁਰੂ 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 ਕਰ ਤੇ ਜੇ ਕੁਝ ਵੀ ਨਹੀਂ ਤੇ ਤੂੰ ਸਾਹ ਹੀ ਆਉਂਦਾ ਜਾਂਦਾ ਵੇਖੀ ਜਾ ਸਾਹ ਅੰਦਰ ਆ ਰਿਹਾ ਬਾਹਰ ਜਾ ਰਿਹਾ ਆ ਵੇਖਿਓ ਵੀ ਵੇਖਿਓ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਪਿਆਰ ਨਾਲ ਐਂ ਜੇ ਹੌਲੀ ਜੇ ਕੱਟਦੇ ਹੋਏ ਆ ਵੀ ਮੈਂ ਨਾ ਅਬਸ ਕੋਈ ਨਹੀਂ ਲੰਘ ਜਾਣਾ ਬਾਪੂ ਜੀ ਕੋਈ ਨਹੀਂ ਸੋਟੀ ਦੀ ਲੋੜ ਬਹਿ ਜੋ ਕੋਈ ਇਧਰ ਸੁਣੋ ਇਦਾਂ ਇਦਾਂ ਲੰਘਾਓ ਫਿਰ ਕੋਈ ਉਸ ਪਾਸੇ ਲੰਘਣਾ ਛੇ ਤੇ ਉਧਰੋਂ ਲੰਘਿਆਣਾ ਚੱਲ ਕੋਈ ਨਹੀਂ ਲੰਘ ਜਾਣਾ ਲੰਘ ਜਾਣਾ ਕੁਛ ਨਹੀਂ ਕਹਿੰਦਾ ਵਿਚਾਰਾ ਕੋਈ ਘੁੰਮਦਾ ਕਮੌਂਦਾ ਆ ਗਿਆ ਰਾਤੀ ਜਾਗਣ ਭਗਤ ਸਦਾਵਨ ਰਾਤੀ ਜਾਗਣ ਕੁੱਤੇ ਤੇਥੋਂ ਉੱਤੇ ਮਾਲਕ ਦਾ ਦਰ ਕਦੇ ਨਾ ਛੱਡਦੇ ਭਾਵੇਂ ਵਜਣ ਜੁੱਤੇ ਤੇਥੋਂ ਉੱਤੇ ਰੁੱਖੀ ਮਿੱਸੀ ਖਾ ਕੇ ਜਾ ਰੂੜੀ ਤੇ ਸੁੱਤੇ ਤੇਥੋਂ ਉੱਤੇ ਉੱਠ ਬਿਲੇ ਬੁਲਿਆ ਉਠ ਨਾਮ ਦਿਹਾੜਾ ਨਹੀਂ ਤੇ ਬਾਜੀ ਲੈ ਕੇ ਕੁੱਤੇ ਤੇਥੋਂ ਉੱਤੇ ਮਾਲਕ ਦਾ ਪਾਲਿਆ ਹੋਵੇ ਜੁੱਤੀਆਂ ਵੀ ਮਾਰੋ ਇਹ ਨਹੀਂ ਵੀ ਗਵਾਂਢੀ ਦੇ ਭੌਂਕਣ ਲੱਗ ਜਾਏਗਾ ਹੁਣ ਜਾ ਕੇ ਰਾਖੀ ਫਿਰ ਵੀ ਸਾਡੇ ਘਰ ਦੀ ਕਰੇਗਾ ਜੇ ਤੂੰ ਪਾਲਿਆ ਮਾਲਕ ਰਿਆਂ ਉਹਦਾ ਜੁੱਤੀਆਂ ਮਾਰ ਕੇ ਘਰੋਂ ਕੱਢਦੀ ਫਿਰ ਤੇਰੇ ਬੂਹੇ 'ਚ ਹੀ ਆਏਗਾ ਮੁੜ ਕੇ ਨਹੀਂ ਅੱਜ ਤੇਰੇ ਪਹਿਰਾ ਦਿੰਦਾ ਛੁਣ ਕਿਸੇ ਹੋਰ ਦੇ ਦਰ ਤੇ ਚੱਲਿਆ ਜਾਣਾ ਕਦੇ ਨਹੀਂ ਠੀਕ ਹੈ ਦਰਵੇਸ਼ ਇੰਨਾ ਕੋਈ ਵਿਚਾਰਾ ਭੁੱਲਿਆ ਆ ਗਿਆ ਠੀਕ ਹੈ ਗੁਰੂ ਦੇ ਦਰਬਾਰ ਦੀ ਸਾਨੂੰ ਮਰਿਆਦਾ ਰੱਖਣੀ ਪੈਂਦੀ ਹੈ ਚਲੋ ਇਸ ਕਰਕੇ ਆਪਾਂ ਖਿਆਲ ਰੱਖਦੇ ਹਾਂ ਸਤਿਗੁਰੂ ਦੇ ਦਰਬਾਰ ਦਾ ਪਰ ਜਿਹੜੀ ਮੈਂ ਗੱਲ ਕਰਦਾ ਸੀ ਨਾ ਇੱਕ ਤਰਸ ਦਾ ਭਾਵ ਇੱਕ ਦਇਆ ਦਾ ਭਾਵ ਇਦਾਂ ਦੇ ਵੀ ਲੋਕ ਹੈਗੇ ਜਿਨ੍ਹਾਂ ਨੇ ساری ਜ਼ਿੰਦਗੀ ਆ ਜਿਹੜੇ ਕੁੱਤੇ ਨਹੀਂ ਗਲੀਆਂ ਵਿੱਚ ਤੁਰੇ ਫਿਰਦੇ ਇਹਨਾਂ ਨੂੰ ਚੱਕ ਚੱਕ ਕੇ ਸੰਭੀ ਜਾਂਦੇ ਨੇ ਉਹਨਾਂ ਨੂੰ ਮਲਮ ਪਟੀਆਂ ਕਰੀ ਜਾਂਦੇ ਨੇ ਉਹਨਾਂ ਨੂੰ ਦਵਾਈਆਂ ਲਾਈ ਜਾਂਦੇ ਨੇ ਜਿੰਦਗੀ ਲਾਤੀ ਕੁੱਤੇ ਹੀ ਸਾਂਭੀ ਜਾਂਦੇ ਲਾਲਚ ਕੋਈ ਨਹੀਂ ਕੁੱਤੇ ਹੀ ਸਾਂਭੀ ਜਾਂਦੇ ਵਿਚਾਰੇ ਜਿਹੜੇ ਰੋਲਦੇ ਰਲਦੇ ਗਲੀਆਂ ਵਾਲੇ ਇਕੱਠੇ ਕਰੀ ਜਾਂਦੇ ਏਦਾਂ ਦੇ ਬੰਦੇ ਵੀ ਹੁੰਦੇ ਦਇਆ ਅੰਦਰ ਤੇ ਗੱਲ ਇਹ ਐ ਕਿ ਬਾਬਾ ਜੰਗ ਸਿੰਘ ਜੀ ਨੇ ਤੇ ਕੀਤਾ ਜਾਂ ਬਾਬਾ ਰਾਮ ਸਿੰਘ ਹੋਣਾ ਨੇ ਵੀ ਕੀਤਾ ਪਰ ਮੈਂ ਜਿਹੜੀ ਗੱਲ ਕਰਦਾ ਵੀ ਇਹ ਕਰਨ ਲਈ ਮਨ ਕਿਵੇਂ ਬਣਦਾ ਹੈ ਇਹ ਜਿਹੜਾ ਹੁੰਦਾ ਹੈ ਇਦਾਂ ਇਹ ਮਨ ਕਿਵੇਂ ਬਣ ਜਾਂਦਾ ਇਦਾਂ ਵੀ ਕਿਸੇ ਲਈ ਮਾਰੀ ਜਾਓ ਬੰਦਾ ਤੇ ਬੜਾ ਕਠੋਰ ਹੈ ਐਡਾ ਕਿਵੇਂ ਵਿਗੜ ਜਾਂਦਾ ਮੋਮ ਕਿਵੇਂ ਬਣ ਜਾਂਦਾ ਪੱਥਰ ਦਿਲ ਬੰਦਾ ਮੋਮ ਕਿਵੇਂ ਬਣ ਜਾਂਦਾ ਇੰਨੀ ਕੋਮਲਤਾ ਕਿਵੇਂ ਆ ਸਕਦੀ ਹੈ ਕਿਸੇ ਚ ਤੇ ਮੈਂ ਤਾਂ ਤੁਹਾਨੂੰ ਦੱਸਦਾ ਦੋ ਚੀਜ਼ਾਂ ਜੀ ਇਹਦੇ ਲਈ ਕੋਮਲਤਾ ਲਿਆਉਣ ਲਈ ਇੱਕ ਭੋਜਨ ਇੱਕ ਭਜਨ ਭੋਜਨ ਵੀ ਕੰਮ ਕਰੇਗਾ ਖਾਣਾ ਕਿੱਦਾਂ ਦਾ ਖਾਣਾ ਹੈ ਭੋਜਨ ਕਿੱਦਾਂ ਦਾ ਕਰਦਾ ਰੋਟੀ ਕਿੱਦਾਂ ਦੀ ਖਾਣਾ ਤੇਰਾ ਸਵੇਰ ਸ਼ਾਮ ਦਾ ਖਾਣਾ ਕੀ ਹੈ ਤੇ ਨਾਲ ਭਜਨ ਤੇਰਾ ਬ੍ਰੇਨ ਜਿਹੜਾ ਜੁੜਿਆ ਕਿੱਥੇ ਹੋਇਆ ਪਰਵਾਰ ਵਿੱਚ ਹੀ ਟੱਬਰ ਵਿੱਚ ਹੀ ਬਸ ਇੱਥੇ ਹੀ ਰੁਕਿਆ ਹੋਇਆ ਕਿ ਜਾਂ ਕਿਤੇ ਅੱਗੇ ਦੀ ਕੋਈ ਮੰਨ ਲੱਗਿਆ ਹੋਇਆ ਇੱਥੋਂ ਪਤਾ ਲੱਗਣਾ ਤੇ છાਤੀ ਮਾਰ ਕੇ ਵੇਖੀਏ ਮਨਾਂ ਵਿੱਚ ਆ ਤੇ ਆਪਾਂ ਪੜਦੇ ਹਾਂ ਹਮੇਸ਼ਾ ਕਦੀ ਕਿਸੇ ਰੋਂਦੇ ਨੂੰ ਹਸਾਇਆ ਇਹ ਤੇ ਦੱਸ ਕਾ ਕਦੀ ਕਿਸੇ ਰੋਂਦੇ ਨੂੰ ਸਾਇਆ ਇੰਦਰ ਦਸ ਕੋ ਕਦੀ ਕਿਸੇ ਵਿੱਚੜੇ ਨੂੰ ਮਿਲਾਇਆ ਇਹ ਤੇਰਾ ਦਰਦ ਦਾ ਓਏ ਪਾਟਾ ਹੋਇਆ ਚਖ ਤੁਜੇ ਪਾਟਾ ਹੋਇਆ ਚਖ ਮੇਜ ਕਦੀ ਅਦੀ ਕਿਸੇ ਭੁਖੇ ਨੂੰ ਰਜਾਇਆ ਹੀ ਦੱਸ ਖਾ ਏ ਨੂੰ ਰਜਾਇਆ ਹੀ ਤੇ ਦੱਸ ਕਦੀ ਕਿਸੇ ਰੋਂਦੇ ਨੂੰ ਹਸਾਇਆ ਹੀ ਤੇ ਦੱਸ ਕਦੀ ਕਿਸੇ ਵਿਛੜੇ ਨੂੰ ਮਲਾਇਆ ਹੀ ਤੇ ਦੱਸ ਕਦੀ ਕਿਸੇ ਭੁੱਖੇ ਨੂੰ ਰਜਾਇਆ ਹੀ ਤੇ ਦੱਸ ਪਾਟਾ ਹੋਇਆ ਜ਼ਖਮ ਜੇ ਕਦੀ ਵੀ ਨਹੀਂ ਸੀਤਾ ਐਵੇਂ ਮਾਲਾ ਫੇਰੀ ਤੂੰ ਤੇ ਅੱਖ ਵੀ ਕੀ ਅੱਖ ਵੀ ਬੰਦਾ ਤੇ ਬੰਦਾ ਕੁੱਤਾ ਵੀ ਜੇ ਕਿਤੇ ਗਲੀ ਤੇ ਡਿੱਗਿਆ ਪਿਆ 6 ਵਜੇ ਪਈ ਲੱਤ ਟੁੱਟੀ ਵੀ ਲੋਕੀ ਉਹਦੀ ਵੀ ਠੀਕ ਕਰਦੇ ਮੈਂ ਉਦੋਂ ਦਵਾਨ ਚੋਂ ਨਿਕਲਿਆ ਡਿੜਬੇ ਦਵਾਨ ਸੀ ਇੱਕ ਬੰਦਾ ਦਾੜਾ ਵੱਡਾ ਸਾਰਾ ਇੰਨਾ ਮਤਲਬ ਪੂਰਾ ਵੇਖਣ ਨੂੰ ਗੱਡੀ ਚੋਂ ਨਿਕਲਿਆ ਫਤਿਹ ਬੁਲਾ ਰੇ ਸਾਰੇ ਤਾਂ ਖੜੇ ਲਾਈਨਾਂ ਲੂਣਾ ਇਦਾਂ ਰਸ਼ ਸੀ ਅੱਗੇ ਗਿਆ ਖੁੱਲਾ ਜਿਹਾ ਥਾਂ ਤੇ ਇੱਕ ਛੋਟਾ ਜਿਹਾ ਬੱਚਾ ਸੀ ਤੂਰਾ ਛੋਟਾ ਜਿਹਾ ਕਿੰਨੇ ਚਿਰ ਦਾ ਹੋਣਾ ਮਸਾਂ ਹੀ ਉਹ ਕਤੂਰਾ ਹੋਣਾ ਡੇਢ ਕ ਮਹੀਨੇ ਦਾ 45 ਦਿਨ ਦਾ 50 ਦਿਨ ਦਾ ਉਹ ਕਤੂਰਾ ਜਿਆ ਸੀ ਚਿੱਟਾ ਜਿਹਾ ਛੋਟਾ ਜਿਹਾ ਉਥੇ ਕਿਤੇ ਛੜਕ ਤੇ ਐ ਸਾਈਡ ਤੇ ਹੀ ਤੁਰਿਆ ਜਾਂਦਾ ਸੀ ਸਾਈਡ ਤੇ ਮੈਂ ਗੱਡੀ 'ਚ ਬੈਠਾ ਜਾਂਦਾ ਉਹ ਇੱਕ ਐਡਾ ਦਾੜਾ ਪੂਰਾ ਜਦੋਂ ਉਹ ਜਦੋਂ ਮਾੜਾ ਜਿਹਾ ਅੱਗੇ ਬੈਕ ਲੱਗਿਆ ਉਹ ਅੱਗੇ ਤੁਰਿਆ ਆ ਗੱਲ ਨਾ ਬਾਤ ਵਿਚਾਰੇ ਨੇ ਕੁਛ ਨਹੀਂ ਕਿਹਾ ਉਹਨੇ ਮਾਰੀ ਇੰਨੀ ਜ਼ੋਰ ਨਾਲ ਲੱਤੋਂ ਮਾਰਿਆ ਕੰਧ ਨਾਲ ਮੈਂ ਇੰਦਾ ਗੱਡੀ 'ਚ ਬੈਠਾ ਮੈਂ ਕੁੱਥਮ ਨਾ ਮੈਂ ਕੁੱਥਮ ਆ ਕੀ ਯਾਰ ਇਹ ਸੰਗਤ ਕਰਕੇ ਆ ਰਹੇ ਆ ਦਮਾਨ ਸੁਣ ਕੇ ਆ ਰਹੇ ਆ ਕੁਛ ਨਹੀਂ ਕਿਹਾ ਉਹਨੇ ਵਿਚਾਰੇ ਨੇ ਤੁਰਿਆ ਜਾਂਦੇ ਐਵੇਂ ਹੀ ਲੱਤ ਸਾਡੇ 'ਚ ਹੁੰਦਾ ਸੀ ਕਿੱਥੇ ਕੁੱਤਾ ਵੇਖਣਾ ਨਾ ਗੱਡੀ ਵੀ ਉਧਰ ਨੂੰ ਕਰ ਦੇਣੀ ਮੈਂ ਕਿਹਾ ਤੂੰ ਕਿਤੇ ਉਹਨੂੰ ਕਰਦਾ ਕਰਦਾ ਕਿਤੇ ਬਾਕੀ ਵਾਲੇ ਨਾਲ ਕਿਤੇ ਇੱਧਰ ਵਾਲੇ ਕਿਤੇ ਉਹਨੂੰ ਸਿੱਧਾ ਕਰ ਜਿਹੜਾ ਕੁੱਤਾ ਵੇਖਣਾ ਐਵੇਂ ਹੀ ਚੌੜ ਚੌੜ ਜੀ ਹਾਸੇ ਜੀ ਐਵੇਂ ਹੀ ਤੁਰੇ ਜਾਂਦਾ ਲੱਤ ਮਾਰ ਦੇਣੀ ਕਿਸੇ ਨੂੰ ਐਵੇਂ ਹੀ ਨਾ ਭਾਈ ਅੰਦਰ ਤਿਆਰ ਰੱਖੀਏ ਤਰਸ ਰੱਖੀਏ